ਪੰਜਾਬ ਭਾਜਪਾ ਸੂਬਾ ਕਾਰਜਕਾਰੀ ਓ ਪੀ ਠਕਰਾਲ ਜੀ ਨੇ ਆਪਣਾ 50ਵਾਂ ਜਨਮਦਿਨ ਗਰੀਬ ਅਤੇ ਬੇਸਹਾਰਾ ਬੱਚਿਆਂ ਨੂੰ ਫਲ ਅਤੇ ਤੋਹਫੇ ਵੰਡ ਕੇ ਸਾਦੇ ਢੰਗ ਦੇ ਨਾਲ ਮਨਾਇਆ। ਆਪਣੇ ਜਨਮਦਿਨ ਉੱਤੇ ਓ ਪੀ ਠਕਰਾਲ ਜੀ ਨੇ ਕਿਹਾ ਕਿ ਉਹਨਾਂ ਦਾ ਮੁੱਖ ਉਦੇਸ਼ ਹਮੇਸ਼ਾ ਗਰੀਬਾਂ ਅਤੇ ਬੇਸਹਾਰਾ ਲੋਕਾਂ ਦੀ ਸੇਵਾ ਕਰਨਾ ਰਿਹਾ ਹੈ ਅਤੇ ਇਸ ਸੋਚ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੇ ਆਪਣੇ 50ਵੇਂ ਜਨਮਦਿਨ ਉੱਤੇ ਗਰੀਬਾਂ ਅਤੇ ਬੇਸਹਾਰਾ ਬੱਚਿਆਂ ਦੇ ਵਿੱਚ ਫਲ ਅਤੇ ਤੋਹਫੇ ਵੰਡ ਕੇ ਆਪਣਾ ਜਨਮਦਿਨ ਬੜੀ ਹੀ ਸਾਦਗੀ ਦੇ ਨਾਲ ਮਨਾਉਣ ਦਾ ਫੈਸਲਾ ਕੀਤਾ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਅੱਜ ਸਮਾਜ ਵਿੱਚ ਅਮੀਰ ਗਰੀਬ, ਛੋਟੇ ਵੱਡੇ ਵਿੱਚ ਫਰਕ ਵੱਧ ਰਿਹਾ, ਉਸ ਨੂੰ ਖਤਮ ਕਰਨਾ ਬੜਾ ਜ਼ਰੂਰੀ, ਕਿਉਂਕਿ ਸਮਾਜ ਵਿੱਚ ਮਨੁੱਖ ਅਤੇ ਮਨੁੱਖਤਾ ਹੋਣੀ ਚਾਹੀਦੀ ਹੈ, ਨਾ ਕਿ ਗਰੀਬੀ ਅਮੀਰੀ। ਓ ਪੀ ਠਕਰਾਲ ਜੀ ਨੇ ਆਪਣੇ ਜਨਮਦਿਨ ਉੱਤੇ ਕਿਹਾ ਕਿ ਸਮਾਜ ਵਿੱਚ ਜੋ ਵੀ ਦੱਬੇ ਕੁਚਲੇ ਅਤੇ ਵਾਂਝੇ ਲੋਕ ਹਨ ਅਤੇ ਜੇਕਰ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਉਹਨਾਂ ਦੀ ਮਦਦ ਲਈ ਹਮੇਸ਼ਾ ਤਿਆਰ ਰਹਿਣਗੇ। ਤੁਹਾਨੂੰ ਦੱਸ ਦਈਏ ਕਿ ਭਾਜਪਾ ਦੇ ਸੂਬਾ ਕਾਰਜਕਾਰੀ ਮੈਂਬਰ ਹੋਣ ਦੇ ਨਾਲ-ਨਾਲ ਓ ਪੀ ਠਕਰਾਲ ਜੀ ਇੱਕ ਸਮਾਜ ਸੇਵਕ ਅਤੇ ਇੱਕ ਪ੍ਰਸਿੱਧ ਉਦਯੋਗਪਤੀ ਵੀ ਹਨ। ਉਹ ਮੀਡੀਆ ਦੇ ਖੇਤਰ ਵਿੱਚ ਵੀ ਕੰਮ ਕਰ ਰਹੇ ਹਨ ਅਤੇ ਉਹ ਇੱਕ YouTube ਅਤੇ Facebook channel ਵੀ ਚਲਾਉਂਦੇ ਹਨ। ਉਹਨਾਂ ਦਾ ਮੁੱਖ ਉਦੇਸ਼ ਸੋਸ਼ਲ ਮੀਡੀਆ ਰਾਹੀਂ ਲੋਕਾਂ ਤੱਕ ਸਹੀ ਅਤੇ ਸੱਚੀਆਂ ਖਬਰਾਂ ਪਹੁੰਚਾਉਣਾ ਹੈ।
आज मैं अपने 50वें जन्मदिन से सबसे पहले एक गुरु घर और श्री महाकाली मंदिर दर्शन करके हाजिरी लगवाई और ਉਸ ਤੋਂ ਬਾਅਦ इन गरीब बच्चों के साथ जो भी खाने की वस्तुएं, जैसे कोई फ्रूट और कई वस्तुओं और उपहार देकर इनको खुश करने के लिए, जैसे गरीब बच्चे, बेसहारा बच्चों को बांटा है। इनकी खुशी, इनके चेहरे पे खुशी देखकर मुझे बहुत खुशी हुई। इसीलिए मैं चाहता हूँ कि सबको अपना इसी सादगी के साथ ही ये जन्मदिन मनाना चाहिए और गरीब जनता, बच्चों को और सहारा देना चाहिए। और हम यही कहना चाहते हैं सभी को कि हम हमेशा गरीब बच्चों के लिए और बेसहारा बच्चों के लिए मदद करने के लिए हमेशा हाजिर हैं।
और क्या कहना चाहेंगे, समाज में क्या भूमिका रहेगी आपकी? अपने जन्मदिन पर कुछ संकल्प ले रहे हैं?
मैं यही संकल्प ले रहा हूँ कि मैं 50वें जन्मदिन से सब गरीब बच्चों की मदद करने के लिए हमेशा आगे रहते हैं, रहते रहेंगे और सबको यही कहूँगा कि सब ऐसे गरीब जनता को जो मदद के लिए रहें, कोई गरीबी अमीरी का फ़र्क छोड़कर इंसान और इंसानियत की तरह इस समाज में जिएं।